ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਉਹ ਆਗੂ ਸਨ ਜਿਨ੍ਹਾਂ ਤੇ ਪਰਚੇ ਤੇ ਪਰਚਾ ਤੇ ਅੰਦਰ ਚਲੇ ਗਏ।
ਸੁਖਪਾਲ ਸਿੰਘ ਖਹਿਰਾ ਦੀ ਇਹ ਕਿ ਉਹਦੀ ਆਦਤ ਲਾ ਲਓ ਕਿ ਉਹ ਪੰਜਾਬ ਦੇ ਮਸਲਿਆਂ ਦੀ ਗੱਲ ਕਰਦਾ, ਉਹ ਸਿੱਖ ਕੌਮ ਦੇ ਮਸਲਿਆਂ ਦੀ ਗੱਲ ਕਰਦਾ ਹੈਗਾ, ਤੇ ਇਹ ਜਿਹੜੀਆਂ ਆਦਤਾਂ ਨੇ ਉਹ ਕਈ ਲੋਕਾਂ ਨੂੰ ਨਹੀਂ ਪ੍ਰਵਾਨ, ਕਈ ਏਜੰਸੀਆਂ ਨੂੰ ਨਹੀਂ ਪ੍ਰਵਾਨ, ਕਈ ਸ਼ਕਤੀਆਂ ਨੂੰ ਨਹੀਂ ਪ੍ਰਵਾਨ। ਔਰ ਹਰ ਪਾਰਟੀ ਦੇ ਵਿੱਚ ਇਹੋ ਜਿਹੇ ਲੀਡਰ ਹੋਣੇ ਚਾਹੀਦੇ ਨੇ। ਸੁਖਪਾਲ ਸਿੰਘ ਖਹਿਰਾ ਹੋਣਾਂ ਤੇ ਜਿਹੜੇ ਦੋਸ਼ ਲੱਗੇ ਨੇ ਜਾਂ ਸਰਕਾਰ ਵੱਲੋਂ, ਸਰਕਾਰ ਦੀਆਂ ਪੁਲਿਸ ਏਜੰਸੀਆਂ ਵੱਲੋਂ ਜਿਹੜੇ ਲਗਾਏ ਗਏ ਨੇ, ਉਹ ਕੋਰਟ 'ਚ ਸਾਬਤ ਨਹੀਂ ਕਰ ਪਏ। ਸਮੁੱਚੀ ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਸੁਖਪਾਲ ਸਿੰਘ ਖਹਿਰੇ ਦੇ ਨਾਲ ਧੱਕਾ ਹੋਇਆ, ਸਰਕਾਰ ਜ਼ਬਰ ਕਰ ਰਹੀ ਹੈ, ਸਰਕਾਰ ਆਵਾਜ਼ ਨੂੰ ਜਿਹੜੀ ਆ ਉਹ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ। ਮੈਨੂੰ ਮਾਨਸਿਕ ਪੀੜਾ, ਮੇਰੇ ਤੇ ਤਸ਼ੱਦਦ ਕੀਤਾ ਗਿਆ, ਮੈਨੂੰ ਜਲਾਲਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹ ਟੁੱਟੇ ਨਹੀਂ ਹੈਗੇ ਕਿਉਂਕਿ ਇੱਕ ਮਾਨਸਿਕ ਤੌਰ ਤੇ ਉਹ ਬਹੁਤ ਜ਼ਿਆਦਾ ਮਜ਼ਬੂਤ ਨੇ। ਔਰ ਮਾਨਸਿਕ ਤੌਰ ਤੇ ਬੰਦਾ ਉਹ ਮਜ਼ਬੂਤ ਹੁੰਦਾ ਜਿਹਦੇ ਪੱਲੇ ਸੱਚ ਹੁੰਦਾ, ਕੋਈ ਡਰ ਨਾ ਹੋਵੇ, ਕੋਈ ਖੌਫ ਨਾ ਹੋਵੇ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਅਹਿਮ ਮੁੱਦਿਆਂ ਦੇ ਉੱਤੇ, ਖਾਸ ਕਰਕੇ ਸਿਆਸਤ ਦੇ ਵਿੱਚ ਕਿਵੇਂ ਪ੍ਰਭਾਵ ਛੱਡ ਰਹੇ ਨੇ। ਗੱਲ ਕਰਾਂਗੇ ਸੁਖਪਾਲ ਸਿੰਘ ਖਹਿਰਾ ਦੀ ਰਿਹਾਈ ਹੋਈ ਹੈ, ਬਾਹਰ ਆ ਕੇ ਜੋ ਬਿਆਨ ਦਿੱਤਾ ਹੈ ਔਰ ਗੱਠਜੋੜ ਦੇ ਬਾਰੇ ਸੁਖਪਾਲ ਸਿੰਘ ਖਹਿਰਾ ਦਾ ਕੀ ਸਟੈਂਡ ਹੈ, ਕੀ aam aadmi party ਤੇ ਕਾਂਗਰਸ ਦਾ ਗੱਠਜੋੜ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਇਸ ਤੇ ਸੁਖਪਾਲ ਸਿੰਘ ਖਹਿਰਾ ਦਾ ਕੀ ਬਿਆਨ ਹੈ, ਕੀ ਸਟੈਂਡ ਹੈ, ਇਸ ਤੇ ਗੱਲ ਹੋਵੇਗੀ। ਔਰ ਜਿਹੜਾ ਪਰਚਾ ਹੋਇਆ ਸੀ ਉਸ ਮਾਮਲੇ ਦੇ ਵਿੱਚ ਰਿਹਾਈ ਵੀ ਮਿਲ ਗਈ ਹੈ, ਤਾਂ ਹੁਣ ਉਹਨਾਂ ਦੀ ਸਿਆਸਤ ਕੀ ਰਹਿਣ ਵਾਲੀ ਹੈ, ਇਹ ਵੀ ਚਰਚਾ ਕਰਾਂਗੇ। ਨਾਲ ਗੱਲ ਕਰਾਂਗੇ ਬਿਜਲੀ ਸਮਝੌਤਿਆਂ ਨੂੰ ਲੈ ਕੇ aam aadmi party ਦੀ ਸਰਕਾਰ ਅੰਦਰ ਵੀ ਹਰੀ ਝੰਡੀ ਹੈ ਵਿਜੀਲੈਂਸ ਨੂੰ ਕਿ ਜਾਂਚ ਸ਼ੁਰੂ ਕਰ ਦਿਓ, ਉਸ ਵਿੱਚ ਕਿਹੜਾ ਕਿਹੜਾ ਨਿੱਤਰਦਾ ਔਰ ਕਿਹੜੇ ਕਿਹੜੇ ਦੇ ਅੜਿੱਕੇ ਚੜ੍ਹੇ ਜਾ ਸਕਦੇ ਨੇ, ਉਸ ਵਿੱਚ ਕੀ ਕੀ ਨਿਕਲਦਾ ਹੈ, ਇਹ ਸਾਰੀਆਂ ਗੱਲਾਂ ਦੀ ਚਰਚਾ ਵੀ ਕਰਾਂਗੇ ਕਿ ਸੰਭਾਵਨਾ ਕੀ ਕੀ ਨੇ ਇਸ ਜਾਂਚ ਦੇ ਅੰਦਰ ਹੋਣ ਵਾਲੀਆਂ। ਔਰ ਤੀਜਾ ਵੀ ਇੱਕ ਬੜਾ ਅਹਿਮ ਮਸਲਾ ਹੈ ਜਿਹੜਾ ਕਿ ਗੈਰ ਕਾਨੂੰਨੀ ਮਾਈਨਿੰਗ ਦਾ। ਇੱਕ ਪਾਸੇ ਐਨਜੀਟੀ 'ਚ ਤਰੀਕਾਂ ਪੈ ਰਹੀਆਂ ਨੇ, ਦੂਜੇ ਪਾਸੇ ਸਰਕਾਰ ਨੇ ਅੰਕੜੇ ਜਾਰੀ ਕੀਤੇ ਆ ਕਿ ਅਸੀਂ ਚਾਰ ਸੌ ਕਿੰਨੇ ਕਰੋੜ ਰੁਪਈਏ ਦਾ ਜਿਹੜਾ ਕਮਾਈ ਕੀਤੀ ਹੈ, ਬਾਕੀ ਫਿਰ ਹਜ਼ਾਰਾਂ ਕਰੋੜ ਰੁਪਈਆ ਕਿੱਥੇ ਗਿਆ, ਇਹ ਵੀ ਸਵਾਲ ਉੱਠ ਰਹੇ ਨੇ, ਇਸ ਤੇ ਵੀ ਗੱਲ ਹੋਵੇਗੀ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਜੀ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਉਹ ਆਗੂ ਸਨ, ਉਹ ਵਿਧਾਇਕ ਤੇ ਕੌਮੀ ਲੀਡਰ ਸੀ ਕਾਂਗਰਸ ਦੇ, ਜਿਨ੍ਹਾਂ ਤੇ ਪਰਚੇ ਤੇ ਪਰਚਾ ਤੇ ਅੰਦਰ ਚਲੇ ਗਏ, ਹੁਣ ਬਾਹਰ ਆ ਗਏ। ਆਖਰਕਾਰ ਉਹਨਾਂ ਨੇ ਜਿਹੜੀ ਸਾਡੇ ਨਾਲ ਐਕਸਕਲੂਸਿਵ ਗੱਲਬਾਤ ਕੀਤੀ ਹੈ ਉਸ ਦੇ ਵਿੱਚ ਉਹ ਗੱਠਜੋੜ ਬਾਰੇ ਵੀ ਜਿਹੜੇ ਵਿਚਾਰ ਰੱਖਦੇ ਆ ਉਹ ਕੀ ਨੇ ਔਰ ਉਹਨਾਂ ਦਾ ਜਿਹੜਾ ਰਿਹਾਈ ਹੋਈ ਹੈ ਇਹ ਕਿੰਨੀ ਕੁ ਅਹਿਮ ਮੰਨੀ ਜਾ ਰਹੀ ਹੈ ਸਿਆਸਤ ਦੇ ਅੰਦਰ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਲੜਾਈ ਆ ਸਿਆਸੀ ਪਾਰਟੀ, ਸਿਆਸਤ ਕੀ ਹੁੰਦੀ ਹੈ? ਤੁਹਾਡੀ ਵਿਚਾਰਧਾਰਕ ਤੌਰ ਤੇ ਲੜਾਈ ਹੋਣੀ ਚਾਹੀਦੀ ਹੈ, ਤੁਹਾਡੀ ਲੜਾਈ ਨਿੱਜੀ ਨਹੀਂ ਹੋਣੀ ਚਾਹੀਦੀ ਹੈਗੀ। ਤੁਸੀਂ ਲੋਕਾਂ ਦੇ ਵਿੱਚ ਜਾਣਾ ਹੁੰਦਾ ਕਿ ਸਾਡੀਆਂ ਆਹ ਪਾਲਿਸੀਆਂ, ਸਾਡੀ ਆਹ ਵਿਚਾਰਧਾਰਾ, ਸਾਡੀ ਸਰਕਾਰ ਆਹ ਬਣੂਗੀ ਤੇ ਅਸੀਂ ਆਹ ਕਰਾਂਗੇ, ਤੇ ਦੂਜੀ ਪਾਰਟੀ ਨੇ ਵੀ ਇਹੀ ਕੁਝ ਦੱਸਣਾ ਹੁੰਦਾ। ਗੱਲ ਤੇ ਵਿਚਾਰਧਾਰਕ ਹੁੰਦੀ ਹੈ, ਕੋਈ ਨਿੱਜੀ ਲੜਾਈ। ਲੇਕਿਨ ਬਦਕਿਸਮਤੀ ਵਾਲੀ ਗੱਲ ਹੈ ਕਿ ਜੇ ਨਿੱਜੀ ਲੜਾਈਆਂ ਪੰਜਾਬ 'ਚ ਜਾਂ ਦੇਸ਼ ਦੇ ਅੰਦਰ ਸ਼ੁਰੂ ਹੋਣ ਲੱਗ ਪਈਆਂ ਤੇ ਫਿਰ ਸਿਆਸਤ ਨੂੰ ਇਸੇ ਕਰਕੇ ਕਿਹਾ ਜਾਂਦਾ ਕਿ ਇਹ ਬੜੀ ਗੰਦੀ ਸ਼ੈ ਆ। ਹੁਣ ਇਹ ਸੁਖਪਾਲ ਸਿੰਘ ਖਹਿਰਾ ਦਾ ਜਿੱਥੋਂ ਤੱਕ ਸਵਾਲ ਹੈ, ਸੁਖਪਾਲ ਸਿੰਘ ਖਹਿਰਾ ਦੀ ਇਹ ਕਿ ਉਹਦੀ ਆਦਤ ਲਾ ਲਓ ਕਿ ਉਹ ਪੰਜਾਬ ਦੇ ਮਸਲਿਆਂ ਦੀ ਗੱਲ ਕਰਦਾ, ਉਹ ਸਿੱਖ ਕੌਮ ਦੇ ਮਸਲਿਆਂ ਦੀ ਗੱਲ ਕਰਦਾ ਹੈਗਾ, ਤੇ ਇਹ ਜਿਹੜੀਆਂ ਆਦਤਾਂ ਨੇ ਉਹ ਕਈ ਲੋਕਾਂ ਨੂੰ ਨਹੀਂ ਪ੍ਰਵਾਨ, ਕਈ ਏਜੰਸੀਆਂ ਨੂੰ ਨਹੀਂ ਪ੍ਰਵਾਨ, ਕਈ ਸ਼ਕਤੀਆਂ ਨੂੰ ਨਹੀਂ ਪ੍ਰਵਾਨ, ਤੇ ਜਿਸ ਕਰਕੇ ਸੁਖਪਾਲ ਸਿੰਘ ਖਹਿਰਾ ਕਦੀ ਸਟੇਟ ਲੈਵਲ ਤੇ ਕਦੀ ਸੈਂਟਰ ਲੈਵਲ ਤੇ ਹਿੱਟ ਰਿਹਾ ਹੈਗਾ। ਸੁਖਪਾਲ ਸਿੰਘ ਖਹਿਰਾ ਇੱਕ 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 ਬੁਲੰਦ ਆਵਾਜ਼ ਬਣਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਦੇ ਮਸਲੇ ਉਠਾਏ ਜਾਣ, ਔਰ ਹਰ ਪਾਰਟੀ ਦੇ ਵਿੱਚ ਇਹੋ ਜਿਹੇ ਲੀਡਰ ਹੋਣੇ ਚਾਹੀਦੇ ਨੇ। ਹਰ ਪਾਰਟੀ ਨੂੰ ਇਹੋ ਜਿਹੀ ਵਿਚਾਰਧਾਰਾ ਤੌਰ ਤੇ ਲੜਨਾ ਚਾਹੀਦਾ ਹੈਗਾ ਕਿ ਜੇ ਤੁਸੀਂ ਸੂਬਾਈ ਪੋਲਿਟਿਕਸ ਕਰਨੀ ਹੈਗੀ ਹੈ ਤੇ ਫਿਰ ਲੋਕਾਂ ਦੇ ਜਿਹੜੇ ਮੁਸ਼ਕ ਦਰਪੇਸ਼ ਜਾਂ ਲੋਕ ਸਰੋਕਾਰ ਹੁੰਦੇ ਨੇ ਉਹਨਾਂ ਦੀ ਹੀ ਗੱਲ ਕਰਨੀ ਪੈਂਦੀ ਹੈਗੀ ਆ। ਦੁਨੀਆ ਦੇ ਕਿਸੇ ਵੀ ਕੌਮੀ ਕੋਨੇ ਦੇ ਵਿੱਚ ਜੇ ਕਿਸੇ ਪੰਜਾਬੀ ਦੇ ਨਾਲ ਮਾੜੀ ਚੰਗੀ ਹੁੰਦੀ ਆ ਜਾਂ ਕਿਸੇ ਸਿੱਖ ਦੇ ਨਾਲ ਚੰਗੀ ਹੁੰਦੀ ਹੈ ਜਾਂ ਮਾਨਵਤਾ ਨੂੰ ਪਿਆਰ ਕਰਨ ਵਾਲੇ ਹੁੰਦੀ, ਤੇ ਫਿਰ ਆਵਾਜ਼ ਬੁਲੰਦ ਕਰਨੀ ਪੈਂਦੀ ਹੈ। ਇੱਕ ਸੱਚੇ ਸਿਆਸੀ ਲੀਡਰ ਦਾ ਇਹੋ ਹੀ ਮੁੱਢਲਾ ਫਰਜ਼ ਹੁੰਦਾ। ਹੁਣ ਸੁਖਪਾਲ ਸਿੰਘ ਖਹਿਰਾ ਵਾਲੇ ਮਸਲੇ ਦੇ ਵਿੱਚ ਆ ਕਿ ਕੋਰਟ ਕਹਿ ਚੁੱਕੀ ਆ ਕਿ ਜਿਹੜੀ ਜ਼ਮਾਨਤ ਜਦੋਂ ਮਿਲ ਜਾਂਦੀ ਹੈਗੀ ਆ, ਹਾਲਾਂਕਿ ਚਲੋ ਇਸ ਮਸਲੇ ਦੇ ਵਿੱਚ ਉਹ ਕਦੋਂ ਬਰੀ ਹੁੰਦੇ ਕਿ ਨਹੀਂ ਹੁੰਦੇ, ਲੇਕਿਨ ਜਿਹੜੀ ਜਿਹੜਾ ਸਰਕਾਰ ਨੇ ਕੇਸ ਪੇਸ਼ ਕੀਤਾ ਤੇ ਜਿਹੜਾ ਸੁਖਪਾਲ ਸਿੰਘ ਖਹਿਰਾ ਹੋਣਾ ਨੇ ਕੇਸ ਪੇਸ਼ ਕੀਤਾ ਗਾ, ਉਸ ਮੱਦੇਨਜ਼ਰ ਜਾਂ ਉਸ ਨੂੰ ਧਿਆਨ ਵਿੱਚ ਰੱਖ ਕੇ ਗੱਲ ਕੀਤੀ ਜਾਵੇ ਤਾਂ ਮਤਲਬ ਆ ਕਿ ਸੁਖਪਾਲ ਸਿੰਘ ਖਹਿਰਾ ਹੋਣਾ ਤੇ ਜਿਹੜੇ ਦੋਸ਼ ਲੱਗੇ ਨੇ ਜਾਂ ਸਰਕਾਰ ਵੱਲੋਂ, ਸਰਕਾਰ ਦੀਆਂ ਪੁਲਿਸ ਏਜੰਸੀਆਂ ਵੱਲੋਂ ਜਿਹੜੇ ਲਗਾਏ ਗਏ ਨੇ, ਉਹ ਕੋਰਟ 'ਚ ਸਾਬਤ ਨਹੀਂ ਕਰ ਪਏ, ਕਿਉਂਕਿ ਪਹਿਲਾਂ ਵੀ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਹੈ, ਜਿੰਨੇ ਦਿਨ ਮੰਗਿਆ ਕੋਰਟ ਨੇ ਨਹੀਂ ਦਿੱਤਾ ਤੇ ਅੱਜ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈਗੀ ਆ। ਔਰ ਇੱਕ ਲੀਡਰ ਵਾਸਤੇ ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ ਕਿ ਜਿਹੜੇ ਉਹ ਸੁਖਪਾਲ ਸਿੰਘ ਖਹਿਰਾ ਕਹਿ ਰਹੇ ਨੇ, ਸਮੁੱਚੀ ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਸੁਖਪਾਲ ਸਿੰਘ ਖਹਿਰੇ ਦੇ ਨਾਲ ਧੱਕਾ ਹੋਇਆ, ਸਰਕਾਰ ਜ਼ਬਰ ਕਰ ਰਹੀ ਹੈ, ਸਰਕਾਰ ਆਵਾਜ਼ ਨੂੰ ਜਿਹੜੀ ਆ ਉਹ ਦੱਬਣ ਦੀ ਕੋਸ਼ਿਸ਼ ਕਰ ਰਹੀ ਆ, ਨੱਪਣ ਦੀ ਕੋਸ਼ਿਸ਼ ਕਰ ਰਹੀ ਆ, ਉਹਨੂੰ ਮਾਨਸਿਕ ਤੌਰ ਤੇ ਪੀੜਾ ਪੀੜ ਦਿੱਤੀ ਜਾ ਰਹੀ ਹੈ, ਉਹਨੂੰ ਤੋੜਨ ਦੇ ਯਤਨ ਕੀਤੇ ਜਾ ਰਹੇ ਨੇ। ਉਹਨਾਂ ਚੀਜ਼ਾਂ ਨੂੰ ਉਹ ਲੱਗਦਾ ਕਿ ਬੇਬਾਕ ਹੋ ਕੇ ਬਾਹਰ ਨਿਕਲਿਆ ਗਿਆ।
ਇੰਨਾ ਕੁਝ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜਦੋਂ ਸਾਡੀ ਗੱਲ ਹੋਈ, ਤੁਸੀਂ ਸਵਾਲ ਕੀਤਾ ਸੁਖਪਾਲ ਸਿੰਘ ਖਹਿਰਾ ਨੂੰ ਕਿ ਗਠਜੋੜ ਬਾਰੇ ਤੁਹਾਡਾ ਕੀ ਵਿਚਾਰ ਹੈ, ਤਾਂ ਉਸ ਦੇ ਉੱਤੇ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਉਹ ਵੀ ਹੈਰਾਨ ਵੀ ਕਰਦੀ ਹੈ ਸਿਆਸਤ ਦੇ ਅੰਦਰ ਕਿ ਇੰਨਾ ਸਿਆਸੀ ਤੌਰ ਤੇ ਜੇ ਧੱਕਾ ਹੋਇਆ ਹੋਵੇ ਫਿਰ ਵੀ ਬੰਦਾ ਕੌਮੀ ਪੱਧਰ ਦੀ ਸਿਆਸਤ ਨੂੰ ਧਿਆਨ 'ਚ ਰੱਖ ਕੇ ਬਿਆਨ ਦੇ ਰਿਹਾ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇੱਕ ਇਹੋ ਹੀ ਇੱਕ ਸਿਆਣੇ ਲੀਡਰ ਦੀ ਇੱਕ ਸਿਆਣਪ ਵੀ ਇਹੀ ਹੁੰਦੀ ਹੈ। ਜਿਹੜਾ ਸਿਆਣਾ ਲੀਡਰ ਦੀ ਸਿਆਣਪ ਕੀ ਹੁੰਦੀ ਹੈ ਕਿ ਇਹ ਜਿਹੜਾ ਮੇਰਾ ਮਸਲਾ ਨਿੱਜੀ ਮਸਲਾ, ਪਰ ਪਾਰਟੀ ਦਾ ਮਸਲਾ ਵੱਡਾ ਮਸਲਾ ਹੋ ਸਕਦਾ, ਦੇਸ਼ ਦਾ ਮਸਲਾ ਵੱਡਾ ਮਸਲਾ ਹੋ ਸਕਦਾ, ਮੈਂ ਤੇ ਬਾਅਦ ਚ ਵੀ ਨਜਿੱਠ ਲਾਂਗਾ, ਪਰ ਇਸ ਟਾਈਮ ਦੇਸ਼ ਦੇ ਅੰਦਰ ਜਿਹੜੇ ਹਾਲਾਤ ਬਣੇ ਨੇ ਉਹਨਾਂ ਦੇ ਮੱਦੇਨਜ਼ਰ ਉਹਨਾਂ ਨੇ ਇੱਕ ਵਡੇਰੇ ਵੱਡੇਪਨ ਦੀ ਗੱਲ ਕੀਤੀ ਹੈਗੀ ਆ ਕਿ ਨਿੱਜੀ ਤੌਰ ਤੇ ਤੇ ਕਹਿੰਦੇ ਕਿ ਜਿਵੇਂ ਉਹਨਾਂ ਕਿਹਾ ਕਿ ਮੈਨੂੰ ਜਿਸ ਤਰ੍ਹਾਂ ਤੋੜਨ ਦੀ, ਮੈਨੂੰ ਮਾਨਸਿਕ ਪੀੜਾ, ਮੇਰੇ ਤੇ ਤਸ਼ੱਦਦ ਕੀਤਾ ਗਿਆ, ਮੈਨੂੰ ਜਲਾਲਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਟੁੱਟੇ ਨਹੀਂ ਹੈਗੇ, ਕਿਉਂਕਿ ਇੱਕ ਮਾਨਸਿਕ ਤੌਰ ਤੇ ਉਹ ਬਹੁਤ ਜ਼ਿਆਦਾ ਮਜ਼ਬੂਤ ਨੇ। ਔਰ ਮਾਨਸਿਕ ਤੌਰ ਤੇ ਬੰਦਾ ਉਹ ਮਜ਼ਬੂਤ ਹੁੰਦਾ ਜਿਹਦੇ ਪੱਲੇ ਸੱਚ ਹੁੰਦਾ, ਕੋਈ ਡਰ ਨਾ ਹੋਵੇ, ਕੋਈ ਖੌਫ ਨਾ ਹੋਵੇ। ਉਹ ਕਹਿੰਦੇ ਕਿ ਜੇ ਪਾਰਟੀ ਨੂੰ ਧਿਆਨ ਵਿੱਚ ਰੱਖਦੇ ਗੱਲ ਕਰਨੀ ਹੋਵੇ ਜਾਂ ਦੇਸ਼ ਨੂੰ ਧਿਆਨ ਵਿੱਚ ਰੱਖ ਕੇ ਕੋਈ ਗੱਲ ਕਰਨੀ ਹੈਗੀ, ਫਿਰ ਅੱਗੇ ਗੱਠਜੋੜ ਹੋ ਜਾਣਾ ਚਾਹੀਦਾ ਹੈਗਾ, ਕਿਉਂਕਿ ਪਾਰਟੀ ਹਮੇਸ਼ਾ ਵਡੇਰੇ ਹਿੱਤ ਦੇਖਦੀ ਆ, ਪਾਰਟੀ ਕਦੀ ਨਿੱਜੀ ਹਿੱਤ ਨਹੀਂ ਦੇਖਦੀ ਹੈਗੀ। ਤੇ ਇਸ ਟਾਈਮ ਜਿਹੜੀ ਇੰਡੀਆ ਗੱਠਜੋੜ ਆ, ਜਿਹੜਾ ਅਠਾਈ ਪਾਰਟੀਆਂ ਇਕੱਠੀਆਂ ਹੋਈਆਂ ਨੇ, ਉਹਦੇ 'ਚ ਇਹ ਵੀ ਹੈ ਕਿ ਪਹਿਲਾਂ ਇੱਕ ਵਾਰ ਦੇਸ਼ ਬਚਾ ਲਓ, ਦੇਸ਼ ਦੀ ਡੈਮੋਕ੍ਰੇਸੀ ਬਚਾ ਲਓ, ਦੇਸ਼ ਦੀਆਂ ਨਿਆਂਪਾਲਿਕਾ ਬਚਾ ਲਓ, ਜੁਡੀਸ਼ਰੀ ਬਚਾ ਲਓ, ਇਲੈਕਸ਼ਨ ਕਮਿਸ਼ਨ ਬਚਾ ਲਓ, ਈਡੀ, ਸੀਬੀਆਈ, ਇਨਕਮ ਟੈਕਸ, ਜਿੰਨੇ ਵੀ ਸੰਵਿਧਾਨਿਕ ਅਦਾਰੇ ਨੇ, ਕੈਗ ਵਰਗੇ ਅਦਾਰੇ ਤਬਾਹ ਹੋ ਗਏ ਨੇ। ਜਦੋਂ ਬੀਜੇਪੀ ਰੂਲਿੰਗ ਪਾਰਟ ਆਪੋਜੀਸ਼ਨ 'ਚ ਹੀ ਕਾਂਗਰਸ ਪਾਰਟੀ ਕਿੰਨੀ ਤਗੜੀ ਪਾਰਟੀ ਸੀ, ਕੈਗ ਨੇ ਬੇੜਾ ਗਰਕ ਕਰਕੇ ਰੱਖਤਾ ਕਾਂਗਰਸ ਪਾਰਟੀ ਤੋਂ। ਉਸ ਤੋਂ ਬਾਅਦ ਕੈਗ ਕਿੱਥੇ ਹੈ? ਕੈਗ ਦੇ ਦੰਦ ਬਾਹਰ ਕੱਢ ਕੇ, ਮੈਂ ਕਹਿੰਦਾ ਚਬਾੜਾ ਹੀ ਬਾਹਰ ਕੱਢ ਲਿਆ ਬੀਜੇਪੀ ਨੇ। ਕਿੱਥੇ ਗਏ ਨੇ ਅੰਨਾ ਹਜ਼ਾਰੇ, ਕਿੱਥੇ ਰਾਮਦੇਵ ਵਰਗੇ ਕਿੱਥੇ ਗਏ ਨੇ ਜਿਨ੍ਹਾਂ ਨੇ ਇੰਨਾ ਕਾਂਗਰਸ ਪਾਰਟੀ ਨੂੰ ਨਿੰਦਿਆ ਸੀ? ਤੇ ਅੱਜ ਕਿਉਂ ਨਹੀਂ ਕੈਗ ਚੁੱਪ ਕਰਕੇ ਬੈਠ ਗਈ ਆ, ਇਲੈਕਸ਼ਨ ਕਮਿਸ਼ਨ ਨੂੰ ਚੁੱਪ ਕਰਕੇ ਬੈਠਾ ਹੋਇਆ? ਤੇ ਇਸ ਕਰਕੇ ਅਗਰ ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਇਦਾਂ ਦੇ ਸੰਵਿਧਾਨਕ ਅਦਾਰੇ ਸੀ, ਉਹਨਾਂ ਤੇ ਸਿੱਧੇ ਹਮਲੇ ਨਹੀਂ ਸੁਣਦੇ। ਇੱਕ ਲੋਕਾਂ ਨੂੰ ਫੇਥ ਹੁੰਦਾ ਸੀ, ਹੋਪ ਹੁੰਦੀ ਸੀ। ਤੇ ਇਸ ਕਰਕੇ ਟੀਐਨ ਸੈਸ਼ਨ ਵਰਗੇ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦਾ ਮੁੱਲ ਪਿਆ ਸੀ, ਉਹ ਖਤਮ ਹੀ ਹੋ ਚੁੱਕਾ ਹੈਗਾ। ਤੇ ਇਸ ਕਰਕੇ ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਕਿ ਜਦੋਂ ਪਾਰਟੀ ਵਡੇਰੇ ਵਡੇਰੇ ਹੱਥ ਦੇਖਦੀ ਆ ਤੇ ਫਿਰ ਮੇਰੀ ਕੋਈ ਗੱਲ ਨਹੀਂ ਹੈਗੀ, ਮੈਂ ਤਾਂ ਬਾਅਦ ਚ ਵੀ ਨਜਿੱਠ ਲਾਂਗਾ। ਇਹ ਇੱਕ ਵੱਡਾਪਨ ਵੀ ਹੋ ਸਕਦਾ ਹੈਗਾ। ਹੋ ਸਕਦਾ ਕਿ ਜਿਹੜੀ ਬੀਤੇ ਦਿਨ ਦਿੱਲੀ ਮੀਟਿੰਗ ਦੇ ਵਿੱਚ ਹੋਈ ਆ, ਉਹਦੇ ਚ ਲਾਜ਼ਮੀ ਤੌਰ ਤੇ ਸੁਖਪਾਲ ਸਿੰਘ ਖਹਿਰਾ ਦਾ ਮਸਲਾ ਉੱਠਿਆ ਹੋਵੇ ਕਿ ਇੱਕ ਪਾਸੇ ਤੁਸੀਂ ਕਹਿੰਦੇ ਕਿ ਅਸੀਂ ਗੱਠਜੋੜ ਕਰਨਾ, ਦੂਜੇ ਪਾਸੇ ਸਾਡਾ ਬਿਨਾਂ ਵਜ੍ਹਾ ਤੋਂ ਲੀਡਰ ਨੂੰ ਤੁਸੀਂ ਜੇਲ੍ਹ 'ਚ ਬੰਦ ਕਰਕੇ ਰੱਖਿਆ। ਬੀਤੇ ਦਿਨ ਮੀਟਿੰਗ ਹੋਈ ਆ ਤੇ ਪਰਸੋਂ ਬੀਤਾ ਜਿਹੜਾ ਜਿਹੜਾ ਉਦੋਂ ਜਿਹੜੇ ਪਾਰਟੀ ਕਾਂਗਰਸ ਪਾਰਟੀ ਦੇ ਨਵੇਂ ਮਾਮਲਿਆਂ ਦੇ ਇੰਚਾਰਜ ਆ ਦਵਿੰਦਰ ਜਾਦਵ, ਉਹ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਔਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਮਿਲ ਕੇ ਆਏ ਨੇ।
ਦਵਿੰਦਰ ਯਾਦਵ।
ਕਿਤੇ ਨਾ ਕਿਤੇ ਤੇ ਸੁਨੇਹਾ ਗਿਆ, ਪਰ ਸੁਖਪਾਲ ਸਿੰਘ ਖਹਿਰਾ ਚੁੱਪ ਕਰਨ ਵਾਲੇ ਹੈ ਨਹੀਂ। ਉਹਨਾਂ ਨੇ ਤਾਂ ਪੰਜਾਬ ਦੇ ਮਸਲੇ, ਕੌਮ ਦੇ ਮਸਲੇ ਉਠਾਉਂਦੇ ਰਹਿਣਾ। ਪਰ ਇਹ ਇਸ ਟਾਈਮ ਕੀ ਲੜਾਈ ਕਿਹੜੀ ਹੈਗੀ ਆ ਕਿ ਇੰਡੀਆ ਗੱਠਜੋੜ ਬਨਾਮ ਬੀਜੇਪੀ, ਇੰਡੀਆ ਗੱਠਜੋੜ ਬਣਾ ਬੀਜੇਪੀ ਬਨਾਮ ਦੇਸ਼, ਕਿ ਦੇਸ਼ ਨੂੰ ਕਿਵੇਂ ਬਚਾਉਣਾ ਹੈਗਾ, ਉਹਨੂੰ ਲੈ ਕੇ ਇੰਡੀਆ ਗੱਠਜੋੜ ਦੀ ਜਿਹੜੀ ਆ ਉਹ ਸਿਰ ਧੜ ਦੀ ਬਾਜੀ ਲੱਗੀ ਹੈਗੀ। ਕਿਉਂਕਿ ਇੱਕ ਦੇਸ਼ ਦੇ ਵਿੱਚ ਇੱਕ ਗੱਲ ਬੜੀ ਬੁਰੀ ਤਰ੍ਹਾਂ ਫੈਲ ਚੁੱਕੀ ਹੈ ਕਿ ਇਹ ਸ਼ਾਇਦ ਆਖਰੀ ਇਲੈਕਸ਼ਨ ਹੋਵੇ, ਸ਼ਾਇਦ ਇਸ ਤੋਂ ਬਾਅਦ ਆਖਰੀ ਇਲੈਕਸ਼ਨ ਵੋਟਾਂ ਨਾ ਪੈਣ ਦੇਸ਼ ਦੇ ਵਿੱਚ, ਕਿਉਂਕਿ ਇੱਕ ਇਦਾਂ ਦੀ ਮਿੱਥ ਜੀ ਜਾਂ ਇਦਾਂ ਦਾ ਇੱਕ ਮਾਹੌਲ ਘੜ ਦਿੱਤਾ ਗਿਆ ਨਾ ਨਾ ਜਿਹੜਾ ਉਹ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਸ਼ਾਇਦ ਸੁਖਪਾਲ ਸਿੰਘ ਖਹਿਰਾ ਨੂੰ ਹੋਊਗਾ ਕਿ ਪਹਿਲਾਂ ਇੱਕ ਵਾਰ ਤੇ ਉਹ ਬਚਾ ਲਈਏ, ਉਸ ਤੋਂ ਬਾਅਦ ਦੇਖਾਂਗੇ ਪੰਜਾਬ ਦੇ ਵਿੱਚ ਕਿਹੜੇ ਰਾਜੇ ਦੀ ਪਰਜਾ ਆਉਂਦੀ, ਫਿਰ ਦੇਖੀ ਜਾਊਗੀ ਕਿ ਕੀ ਕਰਨਾ ਕੀ ਨਹੀਂ ਕਰਨਾ ਹੈਗਾ।
ਜੀ
ਉਹ ਵੀ ਇੱਕ ਆਪਣੇ ਆਪ 'ਚ ਗੱਲ ਹੈ। ਲੇਕਿਨ ਇਹ ਜਿਹੜਾ ਮਸਲਾ ਹੈਗਾ ਸੁਖਪਾਲ ਸਿੰਘ ਖਹਿਰਾ ਦਾ ਮਸਲਾ ਹੋਵੇ ਜਾਂ ਕਿਸੇ ਹੋਰ ਦਾ ਵੀ ਹੋਵੇ, ਤੇ ਘੱਟੋ ਘੱਟ ਸਰਕਾਰਾਂ ਨੂੰ ਇਹ ਚਾਹੀਦੀ ਹੈ ਕਿ ਤੁਹਾਡੀ ਲੜਾਈ ਵਿਚਾਰਧਾਰਕ ਤੌਰ ਤੇ ਨਿੱਜੀ ਨਹੀਂ ਹੋਣੀ ਚਾਹੀਦੀ। ਪੰਜਾਬ ਸਰਕਾਰ ਨੇ ਕੀ ਕੀਤਾ, ਲੁਧਿਆਣੇ ਜਦੋਂ ਪੁਲਿਸ ਕਮਿਸ਼ਨਰ ਸੀ ਮਨਦੀਪ ਸਿੰਘ ਸਿੱਧੂ ਹੋਣੀ, ਉਦਾਂ ਦੇ ਬੜੇ ਕਾਬਲ ਆਫੀਸਰ, ਬੜੇ ਇਮਾਨਦਾਰ ਆਫੀਸਰ ਮੰਨੇ ਜਾਂਦੇ, ਲੇਕਿਨ ਸਰਕਾਰ ਦੀ ਪ੍ਰੈਸ਼ਰ ਦੇ ਵਿੱਚ ਇੱਕ ਦਿੱਲੀ ਤੋਂ ਮੈਂ ਕੁੜੀ ਜਰਨਲਿਸਟ ਆਈ, ਉਹ ਤੇ ਪਰਚਾ ਦਰਜ ਕਰ ਦਿੱਤਾ ਹੈਗਾ। ਮਨਦੀਪ ਸਿੰਘ ਸਿੱਧੂ ਹੋਣੀ ਉਦੋਂ ਪੁਲਿਸ ਕਮਿਸ਼ਨਰ ਸੀ, ਹਾਈ ਕੋਰਟ ਨੇ ਐਫ ਆਈ ਆਰ ਕੁਐਸ਼ ਕਰ ਦਿੱਤੀ। ਘੱਟੋ ਘੱਟ ਪੰਜਾਬ ਦੇ ਵਿੱਚ ਇਹੋ ਜਿਹਾ ਧੱਕਾ ਨਹੀਂ ਹੋਣਾ ਚਾਹੀਦਾ। ਜੇ ਕੋਈ ਲੀਡਰ ਆਪੋਜੀਸ਼ਨ ਪਾਰਟੀ ਦਾ ਜੋ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਕੋਈ ਜਰਨਲਿਸਟ ਆ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਇਹਦਾ ਨਹੀਂ ਇਹ ਨਹੀਂ ਮਤਲਬ ਕਿ ਤੁਸੀਂ ਉਹਦੇ ਖਿਲਾਫ ਪਰਚੇ ਦਰਜ ਕਰ ਦਿਓ, ਚੈਨਲ ਬੰਦ ਕਰਵਾ ਦਿਓ, ਹੋਰ ਅਟੈਕ ਕਰੋ।
ਧਮਕੀਆਂ ਦਿਓ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਹਾਂ, ਜੇ ਸਰਕਾਰ ਸੱਚੀ ਚੱਲ ਰਹੀਆਂ ਨੇ ਸੈਂਟਰ ਲੈਵਲ ਤੇ ਔਰ ਸਟੇਟ ਲੈਵਲ ਤੇ, ਦੇਸ਼ ਭਰ ਦੇ ਵਿੱਚ ਸਰਕਾਰਾਂ ਸੱਚੀਆਂ ਚੱਲ ਰਹੀਆਂ ਨੇ, ਤਾਂ ਤੁਹਾਨੂੰ ਮੀਡੀਆ ਦੀ ਨੁਕਤਾਚੀਨੀ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਆਪੋਜੀਸ਼ਨ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਪਰ ਅੱਜ ਕੱਲ੍ਹ ਸਰਕਾਰਾਂ ਦੇਸ਼ ਦੇ ਵਿੱਚ ਬੜੇ ਛੋਟੇ ਚਿੜੀ ਦੇ ਦਿਲ ਵਾਲੀਆਂ ਸਰਕਾਰਾਂ, ਚਿੜੀ ਦਾ ਦਿਲ ਵੀ ਨਹੀਂ, ਚਿੜੀ ਦਾ ਬੋਟ ਨਹੀਂ ਹੁੰਦਾ ਜਿਹੜਾ ਨਵੀਂ ਚਿੜੀ ਪੈਦਾ ਕਰਦੀ ਆ ਬੋਟ, ਉੱਦਾਂ ਦੇ ਪੋਲੀਟੀਕਲ ਪਾਰਟੀਆਂ ਦੇ ਦਿਲ ਹੋ ਗਏ ਨੇ, ਜਿਸ ਕਰਕੇ ਇਹਨਾਂ ਦਾ ਕਿਸੇ ਦੀ ਗੱਲ ਬਰਦਾਸ਼ਤ ਨਹੀਂ ਹੁੰਦੀ ਹੈਗੀ। ਨਹੀਂ ਤੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਾਂ ਹੋਰ ਜਿਹੜੇ ਵੱਡੇ ਕੈਪਟਨ ਅਮਰਿੰਦਰ ਸਿੰਘ ਇੰਨੀਆਂ ਗੱਲਾਂ ਬਰਦਾਸ਼ਤ ਕਰ ਦਿੰਦੇ ਸੀ। ਕੈਪਟਨ ਅਮਰਿੰਦਰ ਸਿੰਘ ਤੇ ਅਰੂਸਾ ਆਲਮ ਨੂੰ ਲੈ ਕੇ ਵੀ ਨਹੀਂ ਸੀ ਕੋਈ ਕਿੰਤੂ ਪਰੰਤੂ ਹੁੰਦਾ। ਪ੍ਰਕਾਸ਼ ਸਿੰਘ ਬਾਦਲ ਸਾਹਿਬ ਕਦੇ ਕਿੰਤੂ ਪਰੰਤੂ ਨਹੀਂ ਕਰਦੇ, ਕਿਉਂਕਿ ਜਦੋਂ ਲੀਡਰ ਦੀ ਕੀ ਪਛਾਣ ਹੁੰਦੀ ਕਿ ਜਦੋਂ ਤੁਹਾਡੇ ਦਿਲ ਵੱਡੇ ਹੋਣ, ਜਿਗਰੇ ਵੱਡੇ ਹੋਣ, ਤੇ ਤੁਹਾਡੀ ਜਿਹੜੀ ਕਾਬਲੀਅਤ ਆ ਉਹ ਬੜੀ ਝਲਕਦੀ ਹੈਗੀ ਆ। ਛੋਟੇ ਦਿਲ ਰੱਖ ਕੇ ਸਿਆਸਤ ਨਹੀਂ ਕੀਤੀ ਜਾਂਦੀ ਹੈਗੀ। ਪਰ ਇਹ ਦੇਸ਼ ਦੇ ਵਿੱਚ ਹੁਣ ਇਦਾਂ ਦਾ ਇੱਕ ਸਿਲਸਿਲਾ ਜਿਹਾ ਸ਼ੁਰੂ ਹੋ ਚੁੱਕਾ, ਉਹਦੇ ਕਰਕੇ ਦੇਸ਼ ਦਾ ਵੀ ਨੁਕਸਾਨ ਹੋ ਜਾਂਦਾ ਹੈਗਾ। ਜੋ ਗੱਲ ਲੋਕਾਂ 'ਚ ਜਾਣੀ ਚਾਹੀਦੀ ਉਹ ਜਾਵੇ। ਆਪੋਜੀਸ਼ਨ ਦਾ ਕੀ ਕੰਮ ਹੁੰਦਾ ਵਾ? ਸਰਕਾਰ ਨੂੰ ਜਗਾਉਣਾ ਹੁੰਦਾ। ਜੇ ਆਪੋਜੀਸ਼ਨ ਔਰ ਸਰਕਾਰ ਮਿਲ ਗਈ ਤੇ ਫਿਰ ਰਹਿ ਕੀ ਜਾਂਦਾ? ਫਿਰ ਤਾਂ ਡੈਮੋਕ੍ਰੇਸੀ ਖਤਰੇ ਦੇ ਵਿੱਚ ਆ। ਤੇ ਮੀਡੀਆ ਤੇ ਹਮੇਸ਼ਾ ਹੀ ਆਪੋਜੀਸ਼ਨ ਦੇ ਵਿੱਚ ਰਿਹਾ ਹੈਗਾ। ਜੇ ਮੀਡੀਆ ਵੀ ਸਰਕਾਰ ਨਾਲ ਮਿਲ ਜੇ, ਆਪੋਜੀਸ਼ਨ ਵੀ ਸਰਕਾਰ ਨਾਲ ਮਿਲ ਜੇ, ਤੇ ਫਿਰ ਤੁਸੀਂ ਕਹਿ ਸਕਦੇ ਕਿ ਜਿਹੜੇ ਵੈਸ਼ਵਾ ਬਾਜ਼ਾਰ ਵਾ, ਫਿਰ ਤੇ ਤੁਸੀਂ ਉਹਨਾਂ ਦੇ ਬਰਾਬਰ ਆ ਗਏ ਨਾ ਜੀ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਵਾਲਾ ਮਸਲਾ ਜਾਂ ਹੋਰ ਕਿਸੇ ਦਾ ਮਸਲਾ ਹੈਗਾ, ਜਿਹੜੇ ਵੀ ਲੋਕ ਮੁੱਦੇ ਲੀਡਰ ਉਠਾਉਣਗੇ, ਚਾਹੇ ਉਹ ਕਿਸੇ ਵੀ ਲੈਵਲ ਦਾ, ਚਾਹੇ ਉਹ ਐਮ ਐਲ ਏ ਹੈ ਜਾਂ ਨਹੀਂ ਹੈ, ਚਾਹੇ ਉਹ ਪਿੰਡ ਦਾ, ਚਾਹੇ ਉਹ ਬਲਾਕ ਲੈਵਲ ਦਾ, ਚਾਹੇ ਕੋਈ ਸਮਾਜਿਕ ਸਮਾਜਿਕ ਕਾਰਕੁਨ, ਜਿਹੜਾ ਵੀ ਲੋਕ ਮਸਲੇ ਉਠਾਉਂਦਾ ਲੋਕੀ ਉਹਨਾਂ ਨੂੰ ਪਸੰਦ ਕਰਦੇ ਹੈਗੇ ਨੇ। ਹੁਣ ਇਹ ਸੁਖਪਾਲ ਸਿੰਘ ਖਹਿਰਾ ਕਿ ਉਹਨਾਂ ਨੇ ਦੋ ਵਾਰਾਂ ਜੇਲ੍ਹ ਕੱਟ ਲਈ, ਇੱਕ ਪਹਿਲਾਂ ਈਡੀ ਨੇ ਉਹਨਾਂ ਨੂੰ ਤਪੱਸਿਆ ਕਰਵਾਈ, ਇੱਕ ਹੁਣ ਪੰਜਾਬ ਸਰਕਾਰ ਨੇ ਕਰਵਾਈ ਹੈਗੀ। ਹੋ ਸਕਦਾ ਕਿ ਉਹ ਇੱਕ ਵੱਡਾ ਦਿਲ ਲੈ ਕੇ ਇੱਕ ਵੱਡਾ ਲੀਡਰ ਦੇ ਤੌਰ ਤੇ ਉੱਭਰ ਜੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਇੱਕ ਉਹ ਪਛਾਣ ਤੇ ਬਣੀ ਗਈ, ਪੰਜਾਬ ਦੀ ਆਵਾਜ਼ ਤੇ ਬਣੀ ਗਈ ਆ ਕਿ ਜਿਨ੍ਹਾਂ ਨੂੰ ਲੋਕਾਂ ਨੂੰ ਮਹਿਸੂਸ ਹੋ ਚੁੱਕਾ ਕਿ ਸੁਖਪਾਲ ਸਿੰਘ ਖਹਿਰਾ ਤੇ ਅਤਿਆਚਾਰ ਹੋ ਰਿਹਾ, ਸੁਖਪਾਲ ਸਿੰਘ ਖਹਿਰਾ ਇੱਕ ਜ਼ਬਰ ਦਾ ਬਣ ਰਿਹਾ ਹੈਗਾ, ਟਾਰਗੇਟ ਹੋ ਰਿਹਾ ਹੈਗਾ। ਤੇ ਇਸ ਕਰਕੇ ਉਹ ਇੱਕ ਵੱਡੇ ਲੀਡਰ ਦੀ ਤੌਰ ਤੇ ਵੀ ਉਹਦੀ ਪਛਾਣ ਕਿ ਜਿਹੜੀ ਉਹਨਾਂ ਨੇ ਸਟੇਟਮੈਂਟ ਦੇ ਦਿੱਤੀ ਕਿ ਮੇਰੀ ਲੜਾਈ ਨਹੀਂ ਇਸ ਟਾਈਮ, ਮੇਰੀ ਲੜਾਈ ਤੇ ਚੱਲਦੀ ਰਹੂਗੀ, ਮੇਰੇ ਜਿਹੜੇ ਕਿਉਂਕਿ ਉਹਦੀ ਲੜਾਈ ਨਿੱਜੀ ਨਹੀਂ ਹੈਗੀ, ਉਹਦੀ ਲੜਾਈ ਹੈ ਪੰਜਾਬ ਮਸਲਿਆਂ ਦੀ ਲੜਾਈ ਆ, ਲੋਕਾਂ ਦੀ ਜ਼ਿੰਦਗੀ ਦੇ ਸਵਾਲ ਆ। ਉਹ ਇਸ ਕਰਕੇ ਕਿ ਮੇਰੀ ਲੜਾਈ ਦੀ ਚਿੰਤਾ ਕਰਨ ਦੀ ਲੋੜ ਨਹੀਂ ਆ। ਇਸ ਟਾਈਮ ਜਿਹੜੇ ਵਡੇਰੇ ਹਿੱਤ ਕੀ ਆ, ਉਹ ਦੇਸ਼ ਹਿੱਤ ਆ, ਤੇ ਦੇਸ਼ ਹਿੱਤ ਕੀ ਆ, ਗੱਠਜੋੜ ਮੰਗਦਾ ਹੈਗਾ। ਤੇ ਹੁਣ ਦੇਖਦੇ ਹਾਂ ਕਿ ਗੱਠਜੋੜ ਹੁੰਦਾ ਉਹਦੇ 'ਚ ਸੁਖਪਾਲ ਸਿੰਘ ਖਹਿਰਾ ਹੁਣਾਂ ਦੀ ਕੀ ਭੂਮਿਕਾ, ਉਹਨਾਂ ਦੇ ਆਪਣੇ ਵਿਚਾਰ ਸਾਂਝੇ ਕਰ ਹੀ ਦੱਸ ਹੀ ਦਿੱਤੇ ਹੈਗੇ ਨੇ।
ਜੀ, ਇੱਕ ਪੰਜਾਬ ਦਾ ਐਸਾ ਮੁੱਦਾ ਹੈ ਜਿਹੜਾ ਕਿ ਬਹੁਤ ਚਰਚਾ 'ਚ ਰਹਿੰਦਾ ਹੈ ਔਰ ਤੀਜੀ ਪਾਰਟੀ ਸੱਤਾ 'ਚ ਆ ਗਈ ਆ। ਸ਼੍ਰੋਮਣੀ ਅਕਾਲੀ ਦਲ ਤੋਂ ਸ਼ੁਰੂ ਹੋਈ ਕਹਾਣੀ, ਕਾਂਗਰਸ, ਫਿਰ aam aadmi party, ਉਹ ਆ ਬਿਜਲੀ ਸਮਝੌਤਿਆਂ ਵਾਲੀ ਗੱਲ। ਹੁਣ ਫਿਰ ਇਸ ਸਰਕਾਰ 'ਚ ਆ ਰਹੀਆਂ ਗੱਲਾਂ ਸਾਹਮਣੇ ਕਿ ਵਿਜੀਲੈਂਸ ਨੂੰ ਹਰੀ ਝੰਡੀ ਹੈ, ਜਾਂਚ ਸ਼ੁਰੂ ਹੋ ਚੁੱਕੀ ਹੈ, ਵੱਡੇ ਵੱਡੇ ਥੰਮ ਡਿੱਗਣ ਦੀ ਆਸ ਹੈ, ਉਮੀਦ ਹੈ, ਸੰਭਾਵਨਾ ਬਣੀ ਹੋਈ ਹੈ। ਉਸ ਵਿੱਚ ਕੌਣ ਕੌਣ ਕਾਲਾ ਕਾਰਨਾਮਾ ਕਰਦਾ ਰਿਹਾ ਤੇ ਕਿਹਨੇ ਵਧੀਆ ਕੰਮ ਢੰਗ ਨਾਲ ਕੰਮ ਕੀਤਾ, ਇਹ ਪਤਾ ਲੱਗਣਾ ਕਹਿੰਦੇ ਇਸ ਵਾਰੀ। ਪਹਿਲਾਂ ਤਾਂ ਬਸ ਉਹੀ ਗੋਂਗਲੂਆਂ ਤੋਂ ਮਿੱਟੀ ਝਾੜੀ ਜਾਂਦੀ ਸੀ, ਪਤਾ ਹੁਣ ਲੱਗਣਾ ਇਸ ਜਾਂਚ 'ਚ।
ਸੰਦੀਪ, ਇਹ ਜਿਹੜੇ ਬਿਜਲੀ ਸਮਝੌਤੇ ਦੋ ਹਜ਼ਾਰ ਸੱਤ ਅੱਠ ਚ ਹੋਏ, ਜਦੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਸੀ ਤੇ ਪੰਜਾਬ ਨੂੰ ਪਾਵਰ ਪਲੱਸ ਸੂਬਾ ਬਣਾਇਆ ਗਿਆ ਸੀ।
ਕਿ ਪੰਜਾਬ ਇੱਕ ਹਿੰਦੁਸਤਾਨ ਦਾ ਵਾਹਿਦ ਸੂਬਾ ਹੈ ਜਿਹਦੇ ਕੋਲ ਪਾਵਰ ਪਲੱਸ ਸੀ, ਸਰਪਲਸ ਸਟੇਟ ਬਣ ਚੁੱਕਾ ਸੀ। ਉਦੋਂ ਬਿਜਲੀ ਸਮਝੌਤੇ ਕੀਤੇ, ਤਿੰਨ ਪ੍ਰਾਈਵੇਟ ਪਲਾਂਟ ਲੱਗੇ ਨੇ, ਜੀਵੇ ਕੀ ਗੋਇੰਦਵਾਲ ਜਿਹੜਾ ਪੰਜਾਬ ਸਰਕਾਰ ਨੇ ਖਰੀਦ ਲਿਆ, ਇੱਕ ਮਾਨਸਾ ਲੱਗੇ ਜਿਹੜਾ ਉਹ ਬੰਧਾਤਾ ਵਾਲਿਆਂ ਦਾ ਸੀ, ਇੱਕ ਨਾਭੇ ਜਿਹੜਾ ਐਲ ਐਂਡ ਟੀ the Larsen turbo company ਦਾ ਸੀ। ਉਹਦੇ ਸਮਝੌਤੇ ਸੀ ਅਜਿਹੇ ਹੋਏ, ਉਹਦੇ 'ਚ ਇੱਕ ਕਲੌਜ਼ ਸੀ ਕਿ ਪੰਜਾਬ ਸਰਕਾਰ ਬਿਜਲੀ ਖਰੀਦੇ ਨਾ ਖਰੀਦੇ, ਤੁਹਾਨੂੰ ਪੇ ਕਰਨਾ ਪੈਣਾ ਹੈਗਾ ਜੀ। ਉਹਨਾਂ ਨੇ ਉਹ ਪੱਚੀ ਸਾਲ ਪੇ ਕਰਨਾ ਹੈਗਾ। ਉਸ ਮਸਲੇ ਤੇ ਕਾਂਗਰਸ ਪਾਰਟੀ ਨੇ ਬੜੀਆਂ ਪ੍ਰੈਸ ਕਾਨਫਰੰਸ ਕੀਤੀਆਂ, aam aadmi party ਨੇ ਬਹੁਤ ਕੀਤੀ ਹੈਗੀ, ਅਮਨ ਅਰੋੜਾ ਸਾਹਿਬ ਦੀਆਂ ਬਹੁਤ ਜ਼ਿਆਦੀਆਂ ਪ੍ਰੈਸ ਕਾਨਫਰੰਸ। ਅਮਨ ਅਰੋੜਾ ਤੇ ਇਦਾਂ ਦੇ ਲੱਗਦਾ ਸੀ ਕਿ ਉਹ ਬਿਜਲੀ ਮਾਮਲਿਆਂ ਦੇ ਇੱਕ ਐਕਸਪਰਟ ਹੋ ਗਏ ਨੇ, ਉਹਨਾਂ ਬਹੁਤ ਜ਼ਿਆਦੀਆਂ ਪ੍ਰੈਸ ਕਾਨਫਰੰਸ ਕੀਤੀਆਂ ਸੀ। ਉਹ ਜਦੋਂ ਦੋ ਹਜ਼ਾਰ ਸੱਤ ਸਤਾਰਾਂ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ, ਰੌਲਾ ਪੈਂਦਾ ਰਿਹਾ, aam aadmi party ਵੀ ਘੇਰਦੀ ਰਹੀ ਕਿ ਕੈਪਟਨ ਅਮਰਿੰਦਰ ਸਿੰਘ ਇਸ ਮਸਲੇ ਤੇ ਕਰਵਾਏ। ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਮਨ ਵੀ ਬਣਾ ਲਿਆ ਕਿ ਅਸੀਂ ਇਸ ਤੇ ਵਾਈਟ ਪੇਪਰ ਜਾਰੀ ਕਰਾਂਗੇ। ਮਨਪ੍ਰੀਤ ਸਿੰਘ ਬਾਦਲ ਖਜ਼ਾਨਾ ਮੰਤਰੀ, ਵਿਧਾਨ ਸਭਾ ਦੇ ਵਿੱਚ ਬੜੀਆਂ ਉੱਚੀਆਂ ਉੱਚੀਆਂ ਬੜੀਆਂ ਗੱਲਾਂ ਹੋਈਆਂ ਨੇ, ਪਰ ਉਹਦੇ 'ਚ ਇੱਕ ਸੀਨੀਅਰ ਅਫਸਰਾਂ ਦੀ ਡਿਊਟੀ ਵੀ ਲਗਾ ਦਿੱਤੀ ਗਈ। ਉਸ ਸਮੇਂ ਜਿਹੜੇ ਬਿਜਲੀ ਮਹਿਕਮੇ ਦੇ ਮੰਤਰੀ ਅਫਸਰ ਉਫਸਰ ਹੋਣਗੇ ਕਹਿ ਦਿੱਤਾ, ਪਰ ਬਾਅਦ 'ਚ ਗੱਲ ਦੱਬ ਲਈ ਹੈਗੀ। ਉਹਦੇ 'ਚ ਕੀ ਆ, ਕਿਉਂਕਿ ਉਹਦੇ 'ਚ ਇੱਕ ਇਹੀ ਕਿ ਸੱਤ ਹਜ਼ਾਰ ਕਰੋੜ ਰੁਪਈਆ ਸਰਕਾਰ ਪੇ ਕਰ ਚੁੱਕੀ ਸੀ, ਸਰਕਾਰ ਨੇ ਉਹਨਾਂ ਸਾਲਾਂ ਦੇ ਵਿੱਚ ਬਿਜਲੀ ਵੀ ਨਹੀਂ ਖਰੀਦੀ, ਲੇਕਿਨ ਇਸ ਦੇ ਬਾਵਜੂਦ ਕਿਉਂਕਿ ਇੱਕ ਐਗਰੀਮੈਂਟ ਦਾ ਕਲੌਜ਼ ਸੀ ਜਿਹੜਾ ਸੱਤ ਹਜ਼ਾਰ ਕਰੋੜ ਰੁਪਈਆ ਸਰਕਾਰ ਪੇ ਕਰ ਚੁੱਕੀ। ਫਿਰ ਦੂਜਾ ਜੇ ਐਗਰੀਮੈਂਟ ਰੱਦ ਕਰਨੇ ਹੈਗੇ ਨੇ ਤੇ ਘੱਟੋ ਘੱਟ ਸਰਕਾਰ ਨੂੰ ਉਹਨਾਂ ਨੇ ਕਹਿਣਾ ਸੀ ਜੇ ਐਗਰੀਮੈਂਟ ਰੱਦ ਕਰਦੀ ਹੈ ਸਰਕਾਰ, ਅਗਰ ਉਹਨਾਂ ਦੀ ਪ੍ਰੋਡਕਸ਼ਨ ਖਰਚਾ, ਉਹਨਾਂ ਦੀ ਇਨਫਰਾਸਟ੍ਰਕਚਰ, ਉਹਨਾਂ ਦੀ ਲੈਂਡ, ਸਭ ਕੁਝ ਮਿਲਾ ਮਲੂ ਕੇ ਸਰਕਾਰ ਨੂੰ ਕੋਈ ਤੀਹ ਹਜ਼ਾਰ ਕਰੋੜ ਰੁਪਈਆ ਦੇਣਾ ਪੈਣਾ ਸੀ। ਤੇ ਪੰਜਾਬ ਤੇ ਪਹਿਲਾਂ ਹੀ ਦੋ ਲੱਖ ਪਝੱਤਰ ਹਜ਼ਾਰ ਉਸ ਟਾਈਮ ਇੱਕ ਕਰੋੜ ਦਾ ਕਰਜ਼ਾ ਸੀ, ਤੇ ਤਿੰਨਾਂ ਨੂੰ ਦਿੰਦੀ ਤੀਹ ਹਜ਼ਾਰ ਕਰੋੜ ਰੁਪਈਆ ਦੇਣਾ ਸੀ, ਸਰਕਾਰ ਨੂੰ ਕਰਜ਼ਾ ਚੁੱਕਣਾ ਪੈਣਾ ਸੀ। ਸਰਕਾਰ ਕਹਿੰਦੀ ਜਿੱਦਾਂ ਗੱਡੀ ਚੱਲਦੀ ਚੱਲਣ ਦੋ। ਰੌਲਾ ਫਿਰ ਪੈ ਗਿਆ, ਕੈਪਟਨ ਅਮਰਿੰਦਰ ਸਿੰਘ ਹੋਣਾ ਸਾਹਿਬ ਨੇ ਕੋਈ ਗੱਲ ਹੀ, ਫਿਰ ਜਸਟਿਸ ਮਹਿਤਾਬ ਸਿੰਘ ਗਿੱਲ ਹੋਣਾ ਨੂੰ ਕਾਰਵਾਈ ਦੇ ਦਿੱਤੀ ਜਦੋਂ ਚਰਨਜੀਤ ਸਿੰਘ ਚੰਨੀ ਸਾਹਿਬ ਇੱਕ ਸੌ ਗਿਆਰਾਂ ਦਿਨ ਵਾਸਤੇ ਮੁੱਖ ਮੰਤਰੀ ਬਣੇ ਨੇ। ਪਰ ਉਹ ਇੱਕ ਸੌ ਗਿਆਰਾਂ ਦਿਨ ਵਿੱਚ ਕੀ ਕਰਦੇ, ਪੰਤਾਲੀ ਦਿਨ ਤੇ ਵੈਸੇ ਕੋਡ ਆਫ ਕੰਡਕਟ ਆ, ਸੌ ਚੋਂ ਪੰਤਾਲੀ ਦਿਨ ਕੱਢ ਲਓ ਅੱਗੇ, ਪਿੱਛੇ ਕਿੰਨੇ ਰਹਿ ਗਏ? ਪਚਵੰਜਾ ਕੁ ਦਿਨ ਰਹਿ ਗਏ। ਪਚਵੰਜਾ ਕੁ ਦਿਨ 'ਚ ਇੱਕ ਕਾਰਵਾਈ ਕੀ ਹੋਣੀ ਆ? ਪਰ ਇਹ ਹੁਣ ਜਿਹੜਾ ਦੋ ਹਜ਼ਾਰ ਸੱਤ ਅੱਠ ਦਾ ਮਸਲਾ ਹੈਗਾ, ਉਹਦੇ 'ਚ ਇਹ ਆ ਕਿ ਉਸ ਸਮੇਂ ਜਿਹੜੇ ਬਿਜਲੀ ਮੰਤਰੀ ਹੋਣਗੇ, ਉਸ ਸਮੇਂ ਜਿਹੜੇ ਬਿਜਲੀ ਵਿਭਾਗ ਦੇ ਸਕੱਤਰ ਹੋਣਗੇ, ਉਸ ਸਮੇਂ ਬਿਜਲੀ ਬੋਰਡ ਦੇ ਜਿਹੜੇ ਚੇਅਰਮੈਨ ਹੋਣਗੇ, ਸਾਰੀ ਤਾਂ ਉਹਨਾਂ ਦੀ ਕਾਰਵਾਈ ਆ। ਹੁਣ ਉਹ ਸਾਰੇ ਹੁਣ ਵਿਜੀਲੈਂਸ ਨੇ ਕਾਗਜ਼ ਫਰੋਲੇ, ਕਿਉਂਕਿ ਬੜਾ ਟੈਕਨੀਕਲ ਤੌਰ ਤੇ ਆ, ਵਿਜੀਲੈਂਸ ਨੇ ਬਿਜਲੀ ਬੋਰਡ ਵਾਲੇ ਅਧਿਕਾਰੀਆਂ ਨੂੰ ਜਵਾਬ ਮੰਗਣਗੇ। ਪਰ ਇਹ ਉਸ ਸਮੇਂ ਜਿਹੜੇ ਅੱਜ ਚੇਅਰਮੈਨ ਨੇ, ਉਸ ਸਮੇਂ ਉਹ ਵੀ ਚੇਅਰਮੈਨ ਸੀ, ਇੱਕ ਉਹਨਾਂ ਦੀ ਵੀ ਇਮਾਨਦਾਰੀ ਤੇ ਬੜੇ ਹੁਣ ਸਵਾਲ ਖੜੇ ਹੋਣੇ ਨੇ। ਤੇ ਕੀ ਜੇ ਵਾਕਈ bhagwant mann ਸਾਹਿਬ ਇਸ ਮਸਲੇ ਦੇ ਵਿੱਚ ਉਹਨਾਂ ਦੀ ਜਿਹੜਾ ਹੁਣ ਵਿਜੀਲੈਂਸ ਨੇ ਨਿਰਪੱਖ ਤੌਰ ਤੇ ਅਗਰ ਇਸ ਤੇ ਕਾਰਵਾਈ ਹੋਈ ਤੇ ਇੱਕ ਵੱਡਾ ਸਕੈਮ ਦੇ ਤੌਰ ਤੇ ਉਤਰ ਸਕਦਾ ਕਿ ਤੁਸੀਂ ਇਹ ਕਲੌਜ਼ ਕਿਉਂ ਪਾਈ? ਕਿਉਂਕਿ ਇਹ ਜਦੋਂ ਪੰਜਾਬ ਦੇ ਵਿੱਚ ਇਹ ਸਮਝੌਤੇ, ਉਦੋਂ ਗੁਜਰਾਤ ਸਰਕਾਰ ਨੇ ਵੀ ਇਹਨਾਂ ਕੰਪਨੀਆਂ ਦੇ ਨਾਲ ਸਮਝੌਤੇ ਕੀਤੇ। ਉਹਨਾਂ ਤੇ ਇਹ ਨਹੀਂ ਕਿਹਾ ਸੀ ਕਿ ਅਸੀਂ ਜੇ ਬਿਜਲੀ ਨਹੀਂ ਖਰੀਦਾਂਗੇ ਤੇ ਸਾਨੂੰ ਐਕਸਟਰਾ ਪੈਸੇ ਦੇਣੇ ਪੈਣੇ ਸੀ। ਪੰਜਾਬ 'ਚ ਇਹ ਕਲੌਜ਼ ਹੀ ਤੁਸੀਂ ਬਿਜਲੀ ਖਰੀਦੋ ਜਾਂ ਨਾ ਖਰੀਦੋ, ਸਾਡੀ ਪ੍ਰੋਡਕਸ਼ਨ ਕਾਸਟ ਹੈ, ਸਾਡੀ ਜਿਹੜੇ ਰਨਿੰਗ ਕਾਸਟ ਹੈ, ਤੁਹਾਨੂੰ ਇੰਨੇ ਪੈਸੇ ਦੇਣੇ ਪੈਣੇ। ਔਰ ਉਸ ਸਮੇਂ ਪੰਜਾਬ ਜਿਹੜੀ ਸਰਕਾਰ ਸੀ, ਸਾਂਝੀ ਸਰਕਾਰ, ਉਹਨਾਂ ਨੇ ਕੋਈ ਸੱਤ ਹਜ਼ਾਰ ਕਰੋੜ ਰੁਪਇਆ ਦਿੱਤਾ ਹੈਗਾ। ਕਿਉਂ ਦਿੱਤਾ ਹੈਗਾ ਔਰ ਅਜਿਹੀ ਕੀ ਵੇਲਣੇ ਦੇ ਵਿੱਚ ਬਾਂਹ ਆਈ ਸੀ ਕਿ ਅਜਿਹਾ ਕਲੌਜ ਕੰਪਨੀਆਂ ਦੇ ਮੁਤਾਬਕ ਕੀਤਾ ਗਿਆ? ਇਹ ਸਭ ਤੋਂ ਵੱਡਾ ਪਵਾੜਾ ਪੈਣਾ। ਹੁਣ ਜਿਸ ਹਿਸਾਬ ਦੇ ਨਾਲ ਮੁੱਖ ਮੰਤਰੀ bhagwant mann ਸਾਹਿਬ ਨੇ ਕਿਹਾ ਕਿ ਅਸੀਂ ਜਾਂਚ ਕਰਵਾ ਰਹੇ ਹਾਂ, ਉਹ ਸਾਰੇ ਜਿਹੜੇ ਚਿਹਰੇ ਬੇਨਕਾਬ ਹੋਣਗੇ, ਹੋਣੇ ਵੀ ਚਾਹੀਦੇ ਨੇ ਕਿ ਪੰਜਾਬ ਦਾ ਜਿਹੜਾ ਪੈਸਾ ਵਾ ਕਿਉਂ ਅਜਿਹੇ ਕੰਮਾਂ ਵਾਸਤੇ ਜਿਹਦੀ ਲੋੜ ਨਹੀਂ ਸੀ। ਹੁਣ ਉਸ ਸਮੇਂ ਚਾਹੇ ਸਰਕਾਰ ਪੰਜਾਬ ਸਰਕਾਰ ਸੀ, ਪਰ ਜ਼ਿਆਦਾ ਹੁਣ ਕਸੂਰ ਕਿਹਦਾ ਆਊਗਾ? ਪਾਵਰ ਸੈਕਟਰੀ ਦਾ ਆ ਜਾਊਗਾ, ਬਿਜਲੀ ਬੋਰਡ ਦੇ ਚੇਅਰਮੈਨ ਦਾ ਆ ਜਾਊਗਾ, ਬਿਜਲੀ ਮੰਤਰੀ ਦਾ ਆ ਜਾਊਗਾ। ਉਹਦੇ 'ਚ ਤੇ ਮੁੱਖ ਮੰਤਰੀ ਦਾ ਕੋਈ ਰੋਲ ਨਹੀਂ ਰਹਿਣਾ ਹੈਗਾ, ਜਾਂ ਜਿਹੜੇ ਵੀ ਅਕਾਲੀ ਲੀਡਰ ਹੋਣਗੇ ਉਹਨਾਂ ਦਾ ਕੋਈ ਰੋਲ ਨਹੀਂ ਹੋਣਾ। ਪਰ ਹੁਣ ਦੇ ਦੇ ਕੇ ਵਿਜੀਲੈਂਸ ਕਿਹਦੇ ਕਿਹਦੇ ਘਰ ਦਾ ਜਾ ਕੇ ਕੁੰਡਾ ਖੜਕਾਉਂਦੀ ਹੈਗੀ ਆ, ਇਹ ਸਭ ਤੋਂ ਵੱਡਾ ਸਵਾਲ ਹੈ ਕਿ ਪਹਿਲਾਂ ਪਰਚਾ ਦਰਜ ਹੋਊਗਾ, ਗੜਬੜੀਆਂ ਪਤਾ ਲੱਗਣਗੀਆਂ, ਪਹਿਲਾਂ ਐਗਰੀਮੈਂਟ ਪੜ੍ਹਨੇ ਪੈਣਗੇ, ਉਹਦੇ 'ਚ ਕਮੀ ਕੀ ਆ, ਕੀ ਫਾਇਦਾ ਹੋਇਆ ਪੰਜਾਬ ਨੂੰ, ਪੰਜਾਬ ਦਾ ਕੀ ਨੁਕਸਾਨ ਹੋਇਆ, ਆਰਥਿਕ ਪੱਖੋਂ ਕਿੰਨਾ ਹੋਇਆ, ਉਹ ਸਾਰਾ ਜਦੋਂ ਵੈਰੀਫਾਈ ਕਰੂਗੇ ਟੈਕਨੀਕਲ ਤੌਰ ਤੇ, ਕਿਉਂਕਿ ਉਹਨਾਂ ਨੂੰ ਟੈਕਨੀਕਲ ਤੌਰ ਤੇ ਐਕਸਪਰਟ ਲੈਣੇ ਪੈਣਗੇ। ਬਿਜਲੀ ਬੋਰਡ ਆਪਣੇ ਦੇਣਗੇ ਰਿਟਾਇਰਡ ਇੰਜੀਨੀਅਰ ਟਾਈਪ ਵੱਡੇ ਵੱਡੇ ਜਿਹੜੇ ਮਾਹਰ ਹੋਣਗੇ। ਉਸ ਤੋਂ ਬਾਅਦ ਦੇਖੋ ਵਿਜੀਲੈਂਸ ਪਰਚਾ ਦਰਜ ਕਰੂਗੀ, ਫਿਰ ਪਰਚਾ ਦਰਜ ਹੋ ਗਿਆ ਤੇ ਲਾਜ਼ਮੀ ਤੌਰ ਤੇ ਜਿਹੜੇ ਉਸ ਸਮੇਂ ਜਿਹੜੇ ਜਿੰਨੇ ਵੀ ਰਿਸਪੌਂਸੀਬਲ ਹੈਗੇ, ਜਿਹੜੇ ਵੱਖ-ਵੱਖ ਕੁਰਸੀਆਂ ਤੇ ਬੈਠੇ, ਜ਼ਿੰਮੇਵਾਰ ਕੁਰਸੀਆਂ ਤੇ ਬੈਠੇ, ਉਹ ਸਾਰੇ ਤਲਬ ਹੋਣਗੇ।
ਗੱਲ ਇਹ ਹੈ ਕਿ ਸਰਕਾਰ ਪਹਿਲਾਂ ਵਾਲਿਆਂ ਤੋਂ ਤਾਂ ਲੇਖਾ ਜੋਖਾ ਲੈਣ ਦੇ ਉੱਤੇ ਤੁਲੀ ਹੋਈ ਹੈ, ਪਰ ਪਹਿਲਾਂ ਵਾਲੇ ਹੁਣ ਵਾਲੀ ਸਰਕਾਰ ਤੋਂ ਇੱਕ ਮਾਮਲੇ 'ਚ ਲੇਖਾ ਜੋਖਾ ਲੈ ਰਹੇ, ਉਹ ਗੈਰ ਕਾਨੂੰਨੀ ਮਾਈਨਿੰਗ ਵਾਲਾ। ਔਰ ਸਰਕਾਰ ਨੇ ਅੰਕੜੇ ਜਿਹੜੇ ਜਾਰੀ ਕੀਤੇ, ਮਾਈਨਿੰਗ ਮੰਤਰੀ chetan singh jouramajra ਕਹਿੰਦੇ ਕਿ ਇੱਕ ਮੀਡੀਆ ਦਾ ਹਿੱਸਾ ਗਲਤ ਰਿਪੋਰਟਾਂ ਦੇ ਰਿਹਾ, ਗਲਤ ਅੰਕੜੇ ਪੇਸ਼ ਕਰ ਰਿਹਾ, ਅਸੀਂ ਤੇ ਚਾਰ ਸੌ ਇੰਨੇ ਕਰੋੜ ਰੁਪਈਆ ਇੱਥੋਂ ਕਮਾ ਲਿਆ ਮਾਈਨਿੰਗ ਤੋਂ। ਪਰ ਫਿਰ ਵੀ ਸਵਾਲ ਉੱਥੇ ਖੜਾ ਹੈ ਕਿ ਜਿਹੜੇ ਤੁਹਾਡੇ ਸੁਪਰੀਮੋ ਨੂੰ ਕਿਹਾ ਸੀ ਇੱਕ ਸਾਲ 'ਚ ਵੀਹ ਹਜ਼ਾਰ ਕਰੋੜ, ਫਿਰ ਇਸ ਹਿਸਾਬ ਦੇ ਨਾਲ ਉਨਤਾਲੀ ਹਜ਼ਾਰ ਛੇ ਸੌ ਕਰੋੜ ਰੁਪਈਆ ਤਕਰੀਬਨ ਤਕਰੀਬਨ ਫਿਰ ਵੀ ਨਹੀਂ ਪਤਾ ਲੱਗਿਆ ਕਿ ਗਿਆ ਕਿੱਥੇ।
ਇਹ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਪੰਜਾਬ ਸਰਕਾਰ ਨੇ ਤੇ chetan singh jouramajra ਸਾਹਿਬ ਨੇ ਸਾਬਤ ਕਰ ਦਿੱਤਾ ਹੈਗਾ ਕਿ ਜਿਹੜੇ ਸਾਡੇ ਸੁਪਰੀਮੋ ਹੀ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮੁੱਖ ਮੰਤਰੀ arvind kejriwal ਸਾਹਿਬ, ਉਹਨਾਂ ਨੇ ਜਿਹੜਾ ਵੀਹ ਹਜ਼ਾਰ ਕਰੋੜ ਰੁਪਏ ਦਾ ਇੱਕ ਲਿਫਾਫਾ ਛੱਡਿਆ ਸੀ, ਇੱਕ ਜੁਮਲਾ ਛੱਡਿਆ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਪਹਿਲੇ ਸਾਲ ਹੀ ਵੀਹ ਹਜ਼ਾਰ ਕਰੋੜ ਰੁਪਈਆ ਇਨਕਮ ਕਰਾਂਗੇ। ਹੁਣ ਇੱਕੀ ਮਹੀਨੇ ਦੀ ਸਰਕਾਰ ਹੋ ਚੁੱਕੀ ਹੈ, ਮਾਰਚ ਮਹੀਨੇ 'ਚ ਬਾਈ ਦੋ ਦੋ ਸਾਲ ਦੀ ਸਰਕਾਰ ਹੋ ਜਾਣਾ, ਚੌਵੀ ਮਹੀਨੇ ਦੀ ਸਰਕਾਰ ਹੋਣੀ, ਜਨਵਰੀ ਦੇ ਅੱਧੀ ਨਿਕਲ ਗਈ ਹੈਗੀ, ਅੱਗੇ ਫਰਵਰੀ ਮਾਰਚ ਹੀ ਰਹਿ ਗਿਆ, ਮਤਲਬ ਬਾਈ ਮਹੀਨਿਆਂ ਦੀ ਸਰਕਾਰ ਹੋ ਚੁੱਕੀ। ਬਾਈਆਂ ਮਹੀਨਿਆਂ ਤੋਂ ਹੀ ਕਹਿ ਰਹੇ ਕਿ ਸਾਨੂੰ ਚਾਰ ਸੌ ਬਹੱਤਰ ਕਰੋੜ ਰੁਪਈਆ ਮਿਲਿਆ ਹੈਗਾ। ਹੁਣ ਸਵਾਲ ਹੈ ਕਿ ਤੁਸੀਂ ਤੇ ਵੀਹ ਹਜ਼ਾਰ ਕਰੋੜ ਰੁਪਈਆ ਇੱਕ ਸਾਲ ਦਾ ਕਿਹਾ ਸੀ, ਦੋ ਸਾਲ ਦਾ ਚਾਲੀ ਹਜ਼ਾਰ ਕਰੋੜ ਰੁਪਈਆ, ਚਾਲੀ ਹਜ਼ਾਰ ਦੇ ਵਿੱਚੋਂ ਚਾਰ ਸੌ ਬਹੱਤਰ ਕਰੋੜ ਕਰ ਰਹੇ ਤੇ ਲੋਕੀ ਮੰਨਦੇ ਹੈਗੇ ਨੇ ਵੀ ਸਾਡਾ ਕਿੱਥੇ ਗਿਆ, ਕੋਈ ਸਾਢੇ ਕੁ ਪੈਂਤੀ ਹਜ਼ਾਰ ਕਰੋੜ ਰੁਪਈਆ ਕਿੱਥੇ ਗਿਆ ਸਾਡਾ ਨਾ, ਸਾਨੂੰ ਦੱਸਿਆ ਜਾਵੇ ਵੀ ਜੇ ਤੁਸੀਂ ਸਾਢੇ ਚਾਰ ਸੌ ਬਹੱਤਰ ਕਰੋੜ ਚਾਰ ਸੌ ਬਹੱਤਰ ਕਰੋੜ ਰੁਪਏ ਤੇ ਬਾਕੀ ਪੈਸੇ ਕਿੱਥੇ ਗਏ ਨੇ, ਉਹ ਸਾਨੂੰ ਦੱਸਿਆ ਜਾਵੇ। ਇਹਦਾ ਕੀ ਹੈ ਕਿ ਜਾਂ ਸਰਕਾਰ ਦੀ ਪਾਲਿਸੀ ਮਾੜੀ ਸੀ, ਜਾਂ ਗੈਰ ਕਾਨੂੰਨੀ ਮਾਈਨਿੰਗ ਲਗਾਤਾਰ ਹੁੰਦੀ ਰਹੀ ਹੈ, ਜਾਂ ਫਿਰ arvind kejriwal ਸਾਹਿਬ ਦੇ ਜਿਹੜੇ ਅੰਕੜੇ ਵੀਹ ਹਜ਼ਾਰ ਕਰੋੜ ਪਹਿਲੇ ਉਹ ਸਿਰਫ ਜਾਦੂ ਵਾਲੇ ਨਹੀਂ ਅੰਕੜੇ ਹੁੰਦੇ ਵੀ ਇੱਕ ਗੱਪ ਮਾਰ ਦੋ, ਗਪੌੜ ਛੱਡ ਦੋ ਕਿ ਮੈਂ ਤੇ ਜੀ ਇੱਕ I R S officer ਆ, ਮੈਂ ਇੱਕ ਬਾਣੀਆਂ ਪਰਿਵਾਰ 'ਚ ਜੰਮਿਆ ਪਲਿਆ, ਮੇਰੇ ਜਿੰਨਾ ਕਿਸੇ ਨੂੰ ਹਿਸਾਬ ਕਿਤਾਬ ਨਹੀਂ ਆਉਂਦਾ ਹੈਗਾ। ਮੈਂ ਦੇਖ ਲਓ ਜੀ ਪੰਜਾਬ 'ਚ ਮੈਨੂੰ ਦੇ ਦਿਓ ਇੱਕ ਮੌਕਾ ਕੇਜਰੀਵਾਲ ਨੂੰ, ਮੈਂ ਤੁਹਾਨੂੰ ਪੰਜਾਬ ਵਾਲਿਓ ਵੀਹ ਹਜ਼ਾਰ ਕਰੋੜ ਰੁਪਈਆ ਕੱਢ ਦੂੰਗਾ ਰੇਤਾ 'ਚੋਂ, ਤੀਹ ਹਜ਼ਾਰ ਕਰੋੜ ਕੱਢ ਦੂੰਗਾ ਸ਼ਰਾਬ 'ਚੋਂ। ਨਾ ਵੀਹ ਹਜ਼ਾਰ ਕਰੋੜ ਰੁਪਈਆ ਸ਼ਰਾਬ 'ਚੋਂ ਆਇਆ, ਨਾ ਰੇਤਾ 'ਚੋਂ ਆਇਆ। ਹੁਣ ਅੱਜ ਤੇ ਚੇਤਨ ਸਿੰਘ ਜੌੜੇ ਮਾਜਰਾ ਸਾਹਿਬ ਨੇ ਸਾਬਤ ਕਰ ਦਿੱਤਾ ਹੈਗਾ ਕਿ ਵੀਹ ਹਜ਼ਾਰ ਕਰੋੜ ਰੁਪਈਆ ਛੱਡੋ, ਦਸ ਹਜ਼ਾਰ ਕਰੋੜ, ਪੰਜ ਹਜ਼ਾਰ ਕਰੋੜ, ਹਜ਼ਾਰ ਕਰੋੜ, ਅੱਠ ਸੌ ਕਰੋੜ ਉਹ ਵੀ ਨਹੀਂ ਹੋਇਆ। ਦੋਵਾਂ ਸਾਲਾਂ ਦੇ ਵਿੱਚ ਸਿਰਫ ਚਾਰ ਸੌ ਬਹੱਤਰ ਕਰੋੜ ਰੁਪਈਆ। ਤੇ ਗੱਪ ਪੋਲੀਟੀਕਲ ਤੌਰ ਤੇ ਕਿੱਡੀ ਵੱਡੀ ਮਾਰੀ ਸੀ, ਉਹ ਗੱਪ ਫੜੀ ਗਈ ਹੈਗੀ ਆ। ਉਹ ਹੁਣ ਭਾਵੇਂ ਮੀਡੀਆ ਦਾ ਕਿਹੜੇ ਵੀ ਹਿੱਸੇ ਦੇ ਤੁਸੀਂ ਕਹਿ ਦੋ ਕਿ ਗੁੰਮਰਾਹ ਕੀਤਾ, ਗੁੰਮਰਾਹ ਤੇ aam aadmi party ਨੇ ਸਭ ਤੋਂ ਵੱਡਾ ਕੀਤਾ। ਜਿਹੜੀ ਵੀ ਖਬਰ ਨਸ਼ਰ ਹੋਈ ਉਹਨੇ ਨਹੀਂ ਗੁੰਮਰਾਹ ਕੀਤਾ, ਗੁੰਮਰਾਹ ਤੇ ਤੁਸੀਂ ਕੀਤਾ। ਜਿਹੜੇ ਤੁਸੀਂ ਕਹਿੰਦੇ ਕਿ ਅਸੀਂ ਸਾਲ ਦੇ ਇੱਕ ਸਾਲ ਦੇ ਵਿੱਚ ਵੀਹ ਹਜ਼ਾਰ ਕਰੋੜ ਰੁਪਇਆ ਕਮਾਵਾਂਗੇ, ਗੁੰਮਰਾਹ ਕੌਣ, ਕਿਹਨੇ ਕੀਤਾ ਪੰਜਾਬ ਦੀ ਜਨਤਾ ਨੂੰ? ਮੀਡੀਆ ਨੇ ਕੀਤਾ ਕਿ aam aadmi party ਦੇ ਲੀਡਰਾਂ ਨੇ ਕੀਤਾ?
ਦੂਜੇ ਪਾਸੇ ਐਨਜੀਟੀ ਦੇ ਬਾਹਰ ਆ ਕੇ ਨਾ ਸੁਣਵਾਈ ਸੀ, ਨਵਜੋਤ ਸਿੰਘ ਸਿੱਧੂ ਨੇ ਵੀ ਕਿਉਂਕਿ ਉਸ ਪਾਸਿਓਂ ਘੇਰਾ ਪਾਇਆ ਹੋਇਆ ਇਸੇ ਮਸਲੇ ਤੇ। ਉਹ ਕਹਿੰਦੇ ਵੀ ਕਾਂਗਰਸ ਸਰਕਾਰ ਵੇਲੇ ਅਸੀਂ ਗਵਾਹ ਆ, ਤਿੰਨ ਹਜ਼ਾਰ ਦੀ ਜਿਹੜੀ ਆ ਟਰਾਲੀ ਭਰੀ ਜਾਂਦੀ ਸੀ ਰੇਤੇ ਦੀ, ਤੇ ਹੁਣ ਇੱਕੀ ਹਜ਼ਾਰ ਤੱਕ ਪਹੁੰਚੀ ਪਈ ਆ, ਚਾਹੇ ਜਿੰਨੇ ਮਰਜ਼ੀ ਦਾਅਵੇ ਕਰੀ ਜਾਣ। ਉਧਰ ਉਹਨਾਂ ਨੇ ਵੀ ਘੇਰਾ ਪਾਇਆ ਹੋਇਆ।
ਨਹੀਂ, ਮਾਈਨਿੰਗ ਤੇ ਗੈਰ ਕਾਨੂੰਨੀ ਤੇ ਮਾਈਨਿੰਗ ਤਾਂ ਹੋ ਹੀ ਰਹੀ ਨਾ ਪੰਜਾਬ ਦੇ ਵਿੱਚ, ਉਹਦੇ ਬਾਰੇ ਚੇਤਨ ਸਿੰਘ ਜੌੜੇ ਮਾਜਰਾ ਸਾਹਿਬ ਨਹੀਂ ਬੋਲੇ ਹੈਗੇ। ਇਹਨਾਂ ਦੇ ਦੱਸਤਾ ਕਿ ਆ ਫਲਾਨਾ ਮੀਡੀਆ ਕਹਿ ਰਿਹਾ ਵੀ ਚਾਰ ਸੌ ਬਹੱਤਰ ਕਰੋੜ, ਤੇ ਤੁਹਾਡੇ ਜਿਹੜੇ ਸੁਪਰੀਮੋ ਕਹਿੰਦਾ ਵੀਹ ਹਜ਼ਾਰ ਕਰੋੜ ਰੁਪਈਆ ਉਹ ਕਿੱਥੇ ਗਿਆ, ਸਾਨੂੰ ਉਹ ਹਿਸਾਬ ਦਿੱਤਾ ਜਾਵੇ। ਦੂਜਾ, ਗੈਰ ਕਾਨੂੰਨੀ ਮਾਈਨਿੰਗ ਬਾਰੇ ਚੇਤਨ ਸਿੰਘ ਜੌੜੇ ਮਾਜਰੇ ਸਾਹਿਬ ਨੇ ਇੱਕ ਵੀ ਸ਼ਬਦ ਨਹੀਂ ਬੋਲਿਆ ਕਿ ਪੰਜਾਬ 'ਚ ਗੈਰ ਕਾਨੂੰਨੀ ਮਾਈਨਿੰਗ ਨਹੀਂ ਹੋ ਰਹੀ। ਹਾਈ ਕੋਰਟ ਕਹਿ ਰਿਹਾ, ਹਾਈ ਕੋਰਟ ਨੇ ਤੁਹਾਡੀ ਪੁਲਿਸ ਤੇ ਵਿਸ਼ਵਾਸ ਨਹੀਂ ਕੀਤਾ, ਤੁਹਾਡੀ ਸਰਕਾਰ ਤੇ ਵਿਸ਼ਵਾਸ ਨਹੀਂ ਕੀਤਾ, ਤੁਹਾਡੇ ਅਫਸਰਾਂ ਤੇ ਵਿਸ਼ਵਾਸ ਨਹੀਂ ਕੀਤਾ। ਉਹਨਾਂ ਨੇ ਇੱਕ ਵਕੀਲ ਸਾਹਿਬ ਨੂੰ ਹੀ ਕੋਰਟ ਕਮਿਸ਼ਨਰ ਨਿਯੁਕਤ ਕਰ ਦਿੱਤਾ ਕਿ ਜਿਹੜੀ ਰੋਪੜ ਦੇ ਵਿੱਚ ਮਾਈਨਿੰਗ ਹੋਈ ਆ, ਇੱਕ ਸੌ ਅਠਾਰਾਂ ਕਰੋੜ ਇੱਕ ਸੌ ਅਠਾਰਾਂ ਪਰਚੇ ਦਰਜ ਹੋਏ ਨੇ, ਤੇ ਪਲੱਸ ਹਾਲੇ ਵੀ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਆ ਉਹ ਇੱਕ ਵਕੀਲ ਜਿਹੜੇ ਨੇ ਬਤੌਰ ਕੋਰਟ ਕਮਿਸ਼ਨਰ ਤੌਰ ਤੇ ਹਾਈ ਕੋਰਟ ਨੂੰ ਰਿਪੋਰਟ ਦੇਗਾ। ਤੇ ਤੁਹਾਡੇ ਪੱਲੇ ਕੀ ਰਹਿ ਗਿਆ? ਹਾਈ ਕੋਰਟ ਤੇ ਤੁਹਾਡੇ ਤੇ ਭਰੋਸਾ ਨਹੀਂ ਕਰ ਰਹੀ ਹੈਗੀ, ਨਾ ਉਹ ਮਹਿਕਮੇ ਤੇ ਕਰੇ ਨਾ ਸਰਕਾਰ ਤੇ ਕਰੇ ਹੈਗੇ। ਤੇ ਇਸ ਕਰਕੇ ਅੱਜ ਵੀ ਬਿਕਰਮ ਸਿੰਘ ਮਜੀਠੀਆ ਹੋਣਾਂ ਨੇ ਕਿਹਾ, ਉਹਨਾਂ ਫੇਰ ਰੋਪੜ ਦੇ ਜਿਹੜੇ ਸਾਬਕਾ ਐਸਐਸਪੀ ਰਹਿ ਚੁੱਕੇ ਜਿਹੜੇ ਇਸ ਟਾਈਮ ਮੋਗੇ ਗਏ, ਉਹਨਾਂ ਦਾ ਫੇਰ ਨਾਮ ਲੈ ਦਿੱਤਾ ਹੈਗਾ। ਇਹਦਾ ਮਤਲਬ ਰਲ ਮਿਲ ਕੇ ਜਿਹੜੀ ਮਾਈਨਿੰਗ ਹੋ ਰਹੀ ਆ ਪੰਜਾਬ ਦੇ ਵਿੱਚ, ਉਸ ਮਸਲੇ ਦੇ ਵਿੱਚ ਹਾਈ ਕੋਰਟ ਚਾਹੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਮਸਲਾ ਹੋਵੇ, ਉਹਦੇ 'ਚ ਸਾਬਤ ਹੋ ਚੁੱਕਾ ਹੈਗਾ। ਜਾਂ ਤੇ ਫਿਰ ਕੇਜਰੀਵਾਲ ਸਾਹਿਬ ਇਸ ਤੇ ਟਿੱਪਣੀ ਕਰਨ ਕਿ ਮੈਂ ਜਿਹੜਾ ਵੀਹ ਹਜ਼ਾਰ ਕਰੋੜ ਰੁਪਈਆ ਪੰਜਾਬ ਦੀ ਜਨਤਾ ਨੂੰ ਕਿਹਾ ਸੀ ਉਹਦੀ ਸੱਚਾਈ ਦੱਸਣ, ਜਾਂ ਦੱਸਣ ਕਿ ਪੰਜਾਬ 'ਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ, ਜਾਂ ਦੱਸਣ ਕਿ ਗੈਰ ਕਾਨੂੰਨੀ ਮਾਈਨਿੰਗ ਨਹੀਂ ਹੋ ਰਹੀ। ਤੇ ਜੇ ਗੈਰ ਕਾਨੂੰਨੀ ਮਾਈਨਿੰਗ ਨਹੀਂ ਹੋ ਰਹੀ ਤੇ ਸਾਨੂੰ ਪੰਜਾਬ ਵਾਲਿਆਂ ਨੂੰ ਦੱਸਣ ਕਿ ਤੁਸੀਂ ਵੀਹ ਹਜ਼ਾਰ ਕਰੋੜ ਰੁਪਈਆ ਸਾਨੂੰ ਪੰਜਾਬ ਵਾਲਿਆਂ ਨੂੰ ਕਿਉਂ ਨਹੀਂ ਕਮਾ ਕੇ ਦਿੱਤਾ ਹੈਗਾ। ਇੱਕ ਸਾਲ ਦਾ ਵੀਹ ਹਜ਼ਾਰ ਕਰੋੜ ਰੁਪਈਆ, ਦੋ ਸਾਲਾਂ ਦਾ ਚਾਲੀ ਹਜ਼ਾਰ ਕਰੋੜ ਰੁਪਈਆ, ਸਾਨੂੰ ਉਹਦਾ ਹਿਸਾਬ ਦਿੱਤਾ ਜਾਵੇ। ਹੁਣ ਨਵਜੋਤ ਸਿੰਘ ਸਿੱਧੂ ਸਾਹਿਬ ਦਾ ਜਿਹੜਾ ਮਸਲਾ ਹੈਗਾ, ਦੇਖੋ ਉਹਨਾਂ ਨੇ ਤਾਂ ਕਿਹਾ ਉਹ ਤੇ ਜਿਹੜੇ ਸਰਕਾਰ ਦੇ ਜਹਾਜ਼ ਦੇ ਹੂਟੇ ਸਰਕਾਰ ਲੈ ਰਹੀ ਆ, ਉਹ ਤੇ ਇੱਥੇ ਆ ਕੇ ਵੀ ਮਿਲਦੇ ਨੇ ਐਵੀਏਸ਼ਨ ਡਿਪਾਰਟਮੈਂਟ ਨੂੰ, ਸ਼ਹਿਰੀ ਹਵਾਬਾਜ਼ੀ ਨੂੰ ਆ ਕੇ ਮਿਲ ਰਹੇ, ਕੋਈ ਜਵਾਬ ਨਹੀਂ ਦਿੰਦੇ। ਪੰਜਾਬ ਕੋਈ ਮਾਈਨਿੰਗ ਵਾਲੇ ਮਸਲੇ ਜਵਾਬ ਨਹੀਂ, ਉਹਨਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਦਰਵਾਜ਼ਾ ਖੜਕਾ ਦਿੱਤਾ। ਮੈਨੂੰ ਲੱਗਦਾ ਇਹ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈਗੀ ਆ। ਇਹ ਜਿਹੜੀ ਰੇਤਾ ਵਾ, ਇਹ ਅਕਾਲੀਆਂ ਦੇ ਸਿਰ 'ਚ ਵੀ ਪਈ ਸੀ, ਇਹ ਰੇਤਾ ਕਾਂਗਰਸੀਆਂ ਦੇ ਸਿਰ 'ਚ ਵੀ ਪਈ ਆ, ਇਹ ਰੇਤਾ ਝਾੜੂ ਵਾਲਿਆਂ ਦੇ ਸਿਰ 'ਚ ਵੀ ਪੈ ਚੁੱਕੀ ਹੈ, ਕਿਉਂਕਿ ਇਸ ਰੇਤਾ ਨੇ ਪੰਜਾਬ ਨੂੰ ਬਹੁਤ ਬਦਨਾਮ ਕੀਤਾ, ਕਿਉਂਕਿ ਰੇਤਾ ਸੋਨੇ ਦੇ ਭਾਅ ਵਿਕੀ ਆ, ਸੋਨੇ ਦੇ ਵੀ ਡਾਇਮੰਡ ਹੀਰੇ ਦੇ ਭਾਅ ਦੇ ਨਾਲ ਵਿਕ ਰਹੀ ਹੈਗੀ ਆ। ਤੇ ਇਸ ਕਰਕੇ ਉਹ ਸਾਰੀ ਜਿਹੜੀ ਸੱਚਾਈ ਉਹ ਬਾਹਰ ਆ ਰਹੀ ਹੈ ਕਿ ਤੁਸੀਂ ਕਹਿੰਦੇ ਸੀ ਸਾਲ 'ਚ ਵੀਹ ਹਜ਼ਾਰ ਕਰੋੜ ਰੁਪਈਆ ਕਮਾਉਣਾ, ਤੇ ਤੁਹਾਡੇ ਕੋਲ ਬਾਈਆਂ ਮਹੀਨਿਆਂ ਦੇ ਵਿੱਚ ਚਾਰ ਸੌ ਬਹੱਤਰ ਕਰੋੜ ਰੁਪਈਆ ਕਮਾਇਆ ਗਿਆ ਤੁਹਾਡੇ ਕੋਲ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਹੈ। ਇਹਨਾਂ ਦੇ ਮੁੱਦਿਆਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।